ਇਹਨਾਂ ਨੇ ਹੁਣ ਨਾ ਆਪਦੇ ਸੂਟ ਢੇਰੀ ਕਰਕੇ ਵੰਡ ਵੁੰਡ ਲਏ ਆ ਤੇ ਸਵੇਰ ਨੂੰ ਇਹਨਾਂ ਨੇ ਫੇਰ ਢੇਰੀ ਕਰਕੇ ਤੇ ਫੇਰ ਵੰਡਣੇ ਆ। ਦੁਪਹਿਰ ਨੂੰ ਵੀ ਤੇ ਸ਼ਾਮ ਨੂੰ ਵੀ ਪ੍ਰੋਸੈਸ ਚੱਲੇਗਾ।
ਕਹਿਣ ਦੀਆਂ ਗੱਲਾਂ ਭਾਈ, ਚੈਲੰਜ ਰਿਹਾ, ਛੇਤੀ ਬਲੌਗ ਆਊਗਾ।
ਉਹ ਬਾਈ ਕੰਮ ਤੇ ਲੱਗ ਜਾਓ, ਮੇਰਾ ਸਰਦਾਰ ਆਉਂਦਾ ਯਾਰ, ਮੁੜ ਕੇ ਰੌਲਾ ਪਤਾ ਹੀ ਆ ਉਹਦਾ ਤੁਹਾਨੂੰ।
ਸਰਦਾਰ ਜੀ ਕਿਵੇਂ ਕੰਮ?
ਨਹੀਂ ਹੈਗਾ ਮੇਰਾ ਮਾੜਾ ਕੰਮ ਵਧੀਆ ਤੇ ਆ ਮੈਂ ਨਾ ਇੱਥੇ ਬੰਨੀ ਬਣਾ ਦਿਓ ਲੰਮੀ ਹੋਈ।
ਸਰਦਾਰ ਜੀ ਕਿਵੇਂ ਕੰਮ? ਹਾਂ, ਲੱਖ 2 ਲੱਖ ਦੀਆਂ ਗੱਲਾਂ ਇਹ ਚਲਾਉਂਦਾ ਵੇ। Very good. ਏ ਰੋਕੋ ਮੂੰਹ ਤੇਰੇ ਲੱਤ। ਇਹ ਇਹਨਾਂ ਨੇ ਸ਼ਿਕਾਰੀਆਂ ਨੇ, Motta ਸ਼ਿਕਾਰੀ, ਰਾਜੂ ਸ਼ਿਕਾਰੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਹ ਬਾਈ ਕੰਮ ਤੇ ਲੱਗ ਜਾਓ, ਮੇਰਾ ਸਰਦਾਰ ਆਉਂਦਾ ਯਾਰ, ਮੁੜ ਕੇ ਰੌਲਾ ਪਤਾ ਹੀ ਆ ਉਹਦਾ ਤੁਹਾਨੂੰ।
ਕਿਵੇਂ?
ਕਿਤੇ ਕਿਤਾਈ ਗੇੜਾ ਮਾਰਦਾ ਹਫਤੇ ਬਾਅਦ।
ਤੇ ਤੁਸੀਂ ਕੰਮ ਹੀ ਨਹੀਂ ਨਿਬੇੜਦੇ। ਸਰਦਾਰ ਜੀ ਕਿਵੇਂ ਕੰਮ?
ਨਹੀਂ ਹੈਗਾ ਮੇਰਾ ਮਾੜਾ ਕੰਮ ਵਧੀਆ ਤੇ ਆ ਮੈਂ ਨਾ ਇੱਥੇ ਬੰਨੀ ਬਣਾ ਦਿਓ ਲੰਮੀ ਹੋਈ।
ਸਰਦਾਰ ਜੀ ਕਿਵੇਂ ਕੰਮ? ਸਰਦਾਰ ਇਹ ਸਾਡਾ ਸਰਦਾਰ ਭਲਵਾਨ ਸੇਠ ਬੰਦਾ। ਕਿਵੇਂ ਮੰਨ ਲਈ ਇਹ ਗੱਲ?
ਪਾਣੀ ਆਊ ਹੀ ਨਾ।
ਕੈਸ਼ੀਅਰ ਨਹੀਂ ਗਾ ਇਹ। ਅੱਛਾ, ਇਹ ਕਾਊਂਟਰ ਆ, ਇਹ ਖਾਤੇ ਕੈਸ਼ ਨਹੀਂ ਦਿੰਦਾ, ਇਹ ਗੂਗਲ ਪੇ ਫੋਨ ਪੇ ਪੈਸੇ ਪਾਉਂਦਾ ਬਸ। ਨਾਲੇ ਮਾੜੇ ਮੋਟੇ ਨਹੀਂ। ਹਾਂ, 2 ਲੱਖ 2 ਲੱਖ ਦੀਆਂ ਗੱਲਾਂ ਇਹ ਚਲਾਉਂਦਾ ਵੇ। ਰੰਗ ਕਿੱਡਾ ਨਿਕਲਿਆ ਨਾ ਉਹ, ਤੁਸੀਂ ਇਹਦੇ ਕੋ ਕਾਲੇ ਹੀ ਬੜੇ ਲੱਗਣ ਦੇ ਆ ਭਰਾਵੋ, ਗੋਰਾ ਕਿੱਡਾ ਨਿਕਲਿਆ। ਹੋਰ ਉਹ ਵੇਖ ਕਿੱਡਾ ਨਿਕਲਿਆ ਚਿੱਟਾ ਅਗਲਾ।
ਉਹ ਜੀ ਰਹਿੰਦਾ ਏਸੀ ਵਾਲੇ ਕਮਰੇ 'ਚ, ਕਿਤੇ ਕਿਤਾਈ ਤਾਂ ਤੁਹਾਨੂੰ ਹਫਤੇ ਬਾਅਦ ਤਾਂ ਗੇੜਾ ਮਾਰਦਾ ਜੀ।
ਹਾਂਜੀ ਹਾਂਜੀ, ਸੋ ਇਹਦੇ ਕਰਕੇ ਪ੍ਰੋਬਲਮਸ ਆ ਜਾਂਦੀਆਂ ਨਾ।
ਦੇਖੋ ਸਾਡੇ ਮਿਸਤਰੀਆਂ ਤੋਂ ਕੁਝ ਕੰਮ ਬਹੁਤ ਢਿੱਲਾ ਚੱਲ ਰਿਹਾ।
ਉਹ ਬੰਦਿਆਂ ਦਾ ਕੀ ਕਹਿਣਾ ਚਾਹੇਗਾ?
ਉਹ ਬੰਦੇ
ਉਹਨਾਂ ਨੂੰ ਸਪਰਾਈਟ ਦੀ ਲੋੜ ਆ।
ਸੁਸਾਈਡ ਦੀ, ਸਟਿੰਗ ਦੀ ਹੁੰਦੀ ਆ।
ਉਹਨਾਂ ਦੀ ਲੋੜ ਹੈ।
ਅੱਛਾ ਅੱਛਾ, ਠੀਕ ਆ।
ਕੀ ਬੈਠਾ ਜੀ ਇੱਥੇ? Very good. ਏ ਰੋਕੋ ਮੂੰਹ ਤੇਰੇ ਲੱਥੇ ਪੈਣੇ ਆ।
ਉੱਤੇ ਚੜਾ ਲਾ ਕੁਛ।
ਤੂੰ ਕੰਮ ਝਗੜਾਉਣਾ ਵਾ।
ਫੜ ਮੈਂ ਲਿਆਉਣਾ ਲਫਾਫਾ।
ਹਾਂ, ਇਹ ਇਹਨਾਂ ਨੇ ਸ਼ਿਕਾਰੀਆਂ ਨੇ, Motta ਸ਼ਿਕਾਰੀ, ਰਾਜੂ ਸ਼ਿਕਾਰੀ, ਕੰਮੂ ਸ਼ਿਕਾਰੀ।
ਇਹਨਾਂ ਨੂੰ ਸਲਾਹ ਦਿੱਤੀ, ਮੈਂ ਕਿਹਾ ਐ ਨਾ
ਤੇ ਫੜ ਲਿਆ ਫੜ ਲਿਆ ਫੜ ਲਿਆ ਵੀਰੇ ਦਰਸ਼ਕਾਂ ਨੇ। ਅੱਜ ਦਾ ਜੰਗ ਜਿੱਤ ਲਈ ਬੰਦੇ ਵਿਚਾਲੇ।
ਇਹ ਕੀ ਕਰ ਰਹੇ ਤੁਸੀਂ ਵੀਰ ਜੀ?
ਇਹ ਦੂਜਾ ਫਸ ਗਿਆ, ਉਹ ਸਲਿੱਪ ਗਿਆ।
ਹੈਂ? ਜਾਓ ਭਾਜੀ, ਤੁਹਾਨੂੰ ਟਰੈਕਟਰ ਬਾਹਰ ਕੱਢਣ ਲਈ ਕਿਹਾ ਸੀ ਕਿ ਕਿਉਂ ਕਹੋ ਤੁਸੀਂ ਦੱਸ ਹੋਰ ਹੀ ਕੋ ਕਰ ਲਾ ਪਏ ਜੇ। ਕਿਹੜਾ ਲਿਆਈ ਤੂੰ? ਆਹ ਲਿਆਈ ਆ। ਇਹਨਾਂ ਨੇ ਹੁਣ ਨਾ ਆਪਦੇ ਸੂਟ ਢੇਰੀ ਕਰਕੇ ਵੰਡ ਵੁੰਡ ਲਏ ਆ ਤੇ ਸਵੇਰ ਨੂੰ ਇਹਨਾਂ ਨੇ ਫੇਰ ਢੇਰੀ ਕਰਕੇ ਤੇ ਫੇਰ ਵੰਡਣੇ ਆ ਤੇ ਸ਼ਾਇਦ ਦੁਪਹਿਰ ਨੂੰ ਵੀ ਤੇ ਸ਼ਾਮ ਨੂੰ ਵੀ ਪ੍ਰੋਸੈਸ ਚੱਲੇਗਾ।
ਤੇਰੇ ਸੀਪੜ ਜਾਂਦੇ ਸੀਪੜ।
ਜਿੰਨਾ ਚਿਰ ਇਹ ਕਿਸੇ ਦਰਜਨੀ ਕੋ ਪਹੁੰਚਦੇ ਨਹੀਂ, ਉਹਨਾਂ ਚਿਰ ਨਹੀਂ। ਪਰ ਇਹ ਆਪ ਹੀ ਦਰਜਨਾ ਇਹਨਾਂ ਨੇ ਆਪ ਹੀ ਸੀਨੇ ਆ।
ਇਹ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਦਾ ਪਸੰਦ ਹੋਇਆ ਨੇ ਆਪੇ ਉਵੇਂ ਉਵੇਂ ਦਾ ਸਵਾ ਲੈਣਾ। ਹਾਂਜੀ ਦੱਸੋ।
ਬਾਈ ਰਾਜੇ ਦਾ ਟਰੈਕਟਰ ਤੇ ਸਾਡਾ ਟਰੈਕਟਰ ਸੇਮ ਕੈਟਾਗਰੀ ਦੇ ਨਾ, ਸੇਮ ਹਾਰਸ ਪਾਵਰ ਜਨਰੇਟ ਕਰਦੇ ਆ, ਸੇਮ ਤਕਰੀਬਨ 19-21 ਦਾ ਫਰਕ ਹੋਵੇ ਵੱਖਰੀ ਗੱਲ ਆ।
ਤਕਰੀਬਨ ਸੇਮ।
ਤੇ ਰਾਜੇ ਨੂੰ ਅੱਗ ਲੱਗੀ ਫੱਟੀ ਪਾਉਣੀ ਆ, ਕਿਉਂਕਿ ਜਿਹੜੇ ਵੀ ਇੰਪਲੀਮੈਂਟ ਇਹਦੇ ਮਗਰ ਪਾਏ ਇਹਨੇ ਉਹਦੇ ਬਰਾਬਰ ਨਹੀਂ ਖਿੱਚੇ।
ਖੁੱਲਾ ਚੈਲੰਜ ਕਰ ਰਿਹਾ, ਓਪਨ ਚੈਲੰਜ।
ਇਹ ਗੱਲ ਤਾਂ ਮੰਨਦਾ ਤੇ ਬਰਾਬਰ ਖਿੱਚੇ ਨਹੀਂ ਇਹਨੇ।
ਯਾਰ ਉਦੋਂ ਇਹਦਾ ਕੋ ਕਰਨ ਵਾਲਾ ਹੀ ਸ਼ਾਇਦ ਹੀ।
ਅਸੀਂ ਰੀਲ ਟਰੈਕਟਰ ਨਾਲ ਇਹਦੇ ਨਾਲ ਟੋਜਨ ਪਾਉਣੇ ਆ।
ਇਹਨਾਂ ਨੇ ਤੇਲ ਤੂਲ ਵਧਾਉਣੀ ਜਿਹੜਾ ਕੰਪਨੀ ਵੱਲੋਂ ਰੀਨ ਵਾਲਾ।
ਭਰਾਵਾ ਜੌਂਡੀਅਰ ਆਲਰੇਡੀ ਬੜਾ ਵਧਾ ਕੇ ਭੇਜਦਾ ਤੇਲ।
ਕਹਿਣ ਦੀਆਂ ਗੱਲਾਂ ਭਾਈ, ਚੈਲੰਜ ਰਿਹਾ, ਛੇਤੀ ਬਲੌਗ ਆਊਗਾ। ਜੇ ਸਾਡਾ ਹਾਰ ਗਿਆ ਤਾਂ ਵੀ ਪਾਵਾਂਗੇ, ਤਾਂ ਵੀ ਪਾਵਾਂਗੇ।
ਹਾਂ।
ਜ਼ਬਾਨ ਆ ਸੰਧੂ ਵਾਲੀ ਜ਼ਬਾਨ ਰੱਖੀ, ਸੰਧੂ ਹੀ ਆ ਨਾ ਤੁਸੀਂ ਤੇ ਸਾਡੀ ਤਾਂ ਹੈਗੀ, ਇਹਨਾਂ ਦੀ ਪਤਾ ਨਹੀਂ ਹੈਗੀ ਆ ਤੁਹਾਡੀ ਜ਼ਬਾਨ।
ਤੁਸੀਂ ਪਾਉਣਾ ਨਹੀਂ। ਸੰਧੂ ਵਾਲੀ, ਹਾਂ।
ਗੂਠਾ ਕਰਦੇ
ਪੂਰਾ ਗੂਠਾ।
ਕੀ ਕਹੇਗਾ, ਕਮਿਟਮੈਂਟ ਕੀ ਆ?
ਜਿਹੜਾ ਹਾਰ ਗਿਆ ਵਲੌਗ ਚ ਵਿਖਾਇਆ ਜਾਊ ਸਾਰਾ।
ਹਾਂ ਤੇ ਕੋਈ ਕੱਟਣੀ ਨਹੀਂ ਗੱਲ, ਬਸ ਠੀਕ ਆ, thank you.
ਕੋਈ ਨਹੀਂ ਕੱਟਣੀ, ਸਿੱਧਾ
ਜਵਾਬ ਲਾਊਗਾ ਆਊਗਾ ਸਾਡਾ ਜਲਦੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।